ਸਵਾਗਤ ਹੈ ਤੁਹਾਡਾ ਸਾਡੇ ਸਕੂਲ ਸਾਡਾ ਮਾਣ ਵਿੱਚ। ਕਿਸੇ ਵੀ ਸਮਾਜ ਦੀ ਸੋਚ ਦਾ, ਪਿੰਡ ਦੀ ਸੋਚ ਦਾ ਉਸ ਪਿੰਡ ਦੇ ਸਿੱਖਿਆ ਸੰਸਥਾਨ ਭਾਵ ਸਕੂਲ ਤੋਂ ਪਤਾ ਲੱਗਦਾ ਹੈ। ਅੱਜ ਤੁਹਾਨੂੰ ਇੱਕ ਅਜਿਹੇ ਹੀ ਸਕੂਲ ਨੂੰ ਰੂਬਰੂ ਕਰਾਉਣ ਜਾ ਰਹੇ ਹਾਂ। ਇਹ ਸਕੂਲ ਹੈ ਮੋਗਾ ਜ਼ਿਲ੍ਹਾ ਦਾ ਬਲਾਕ ਮੋਗਾ ਇੱਕ ਦਾ ਸਰਕਾਰੀ ਪ੍ਰਾਇਮਰੀ ਸਕੂਲ ਧੂੜਕੋਟ ਕਲਾਂ। ਧੂੜਕੋਟ ਕਲਾਂ ਦੇ ਇਸ ਸਕੂਲ ਨੂੰ ਦਿਲ ਕਰਦਾ ਹੈ ਕਿ ਨਿਹਾਰਦੇ ਹੀ ਜਾਈਏ। ਇਸ ਸਕੂਲ ਦੀ ਹਰ ਦੀਵਾਰ, ਹਰ ਪਿੱਲਰ, ਹਰ ਕਾਰਨਰ ਦੇਖਣ ਯੋਗ ਹੈ। ਤੁਹਾਡੇ ਸਾਹਮਣੇ ਇਸ ਸਕੂਲ ਦੀਆਂ ਕੰਧਾਂ, ਛੱਤਾਂ ਤੇ ਹੋਇਆ ਖੂਬਸੂਰਤ ਕੰਮ ਤੁਹਾਨੂੰ ਆਕਰਸ਼ਿਤ ਕਰੇਗਾ। ਤੁਸੀਂ ਦੇਖ ਸਕਦੇ ਹੋ ਇਸ ਸਕੂਲ ਦਾ ਬਰਾਂਡਾ ਤੇ ਕਿੰਨਾ ਸੋਹਣਾ ਬਾਲਾਂ ਦਾ ਕੰਮ ਇਹਨਾਂ ਕੰਧਾਂ ਤੇ ਹੋਇਆ ਹੈ। ਇਸ ਸਕੂਲ ਦੇ ਸਟਾਫ ਅਤੇ ਇਸ ਪਿੰਡ ਨੂੰ ਇਹ ਸਿਹਰਾ ਜਾਂਦਾ ਹੈ ਕਿ ਉਹਨਾਂ ਨੇ ਆਪਣੇ ਇਸ ਸਕੂਲ ਨੂੰ ਬਹੁਤ ਹੀ ਖੂਬਸੂਰਤੀ ਨਾਲ ਸਜਾਇਆ ਹੈ। ਜੇ ਖੂਬਸੂਰਤ ਸਕੂਲ ਹੋਵੇਗਾ ਤਾਂ ਬੱਚਿਆਂ ਦਾ ਮੱਲੋ ਮੱਲੀ ਦਿਲ ਕਰੇਗਾ ਕਿ ਸਕੂਲ ਆਈਏ। ਤੁਹਾਨੂੰ ਹਰ ਕੋਨੇ ਤੋਂ ਸਕੂਲ ਦਿਖਾਉਣ ਦਾ ਯਤਨ ਹੈ। ਕਿਵੇਂ ਛੱਤਾਂ ਨੂੰ ਬਾਲਾਂ ਲਈ ਵਰਤਿਆ ਹੈ, ਕਿਵੇਂ ਪਲੈਨਟ ਨੂੰ ਛੱਤਾਂ ਤੇ ਬਣਾਇਆ ਗਿਆ ਹੈ, ਹਰ ਚੀਜ਼ ਤੁਸੀਂ ਦੇਖ ਰਹੇ ਹੋ। ਇਹਨਾਂ ਛੱਤਾਂ ਤੱਕ ਹੀ ਜਾਂ ਕੰਧਾਂ ਤੇ ਹੋਈ ਬਾਲਾਂ ਤੱਕ ਹੀ ਸਕੂਲ ਦੀ ਖੂਬਸੂਰਤੀ ਸੀਮਿਤ ਨਹੀਂ ਹੈ। ਸਕੂਲ ਦੇ ਵਿੱਚ ਬਹੁਤ ਸਾਰੇ ਸਿੱਖਿਆਦਾਇਕ ਮਾਡਲ ਤੁਹਾਨੂੰ ਦੇਖਣ ਨੂੰ ਮਿਲਣਗੇ। ਜਿਵੇਂ ਤੁਹਾਡੇ ਸਾਹਮਣੇ ਸੰਖਿਆ ਚੱਕਰ, ਜੋ ਸੰਖਿਆਵਾਂ ਦੇ ਨਿਰਮਾਣ ਲਈ ਇਹ ਮਾਡਲ ਬਣਾਇਆ ਗਿਆ ਹੈ। ਇਸੇ ਤਰੀਕੇ ਸਮਾਂ ਇੱਕ ਬਹੁਤ ਵੱਡਾ ਕੰਸੈਪਟ ਹੈ ਗਣਿਤ ਦਾ। ਘੜੀ ਦਾ ਮਾਡਲ ਤੁਸੀਂ ਦੇਖ ਸਕਦੇ ਹੋ, ਪਿੱਛੇ ਮਾਪ ਦੀਆਂ ਇਕਾਈਆਂ, ਸਮੇਂ ਦੀਆਂ ਇਕਾਈਆਂ, ਹਰ ਕਾਰਨਰ, ਹਰ ਖੂੰਜਾ, ਹਰ ਕੁਝ ਬੱਚੇ ਨੂੰ ਕੁਝ ਨਾ ਕੁਝ ਸਿਖਾ ਰਿਹਾ ਹੈ। ਇਹ ਪ੍ਰੋਟੈਕਟਰ ਵੀ ਤੁਸੀਂ ਦੇਖ ਰਹੇ ਹੋ।
ਗਲੋਬ, ਜਿਸ ਦੀ ਵਰਤੋਂ ਬਹੁਤ ਘੱਟ ਸਾਡੇ ਅਧਿਆਪਕ ਕਰਦੇ ਹਨ, ਇਸ ਦਾ ਮਾਡਲ ਬਹੁਤ ਖੂਬਸੂਰਤ ਬਣਿਆ ਹੈ। ਮੈਥ ਕਾਰਨਰ ਹੋਵੇ ਜਾਂ ਸਕੂਲ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਟੀ ਐਲ ਐਮ ਹੋਵੇ, ਉਹ ਚਾਹੇ ਗਣਿਤ ਨਾਲ ਸੰਬੰਧਿਤ ਹੋਵੇ ਜਾਂ ਫਿਰ ਸਾਇੰਸ ਵਰਗੇ ਵਿਸ਼ਿਆਂ ਨਾਲ ਸੰਬੰਧਿਤ ਹੋਵੇ, ਬਹੁਤ ਖੂਬਸੂਰਤ ਬਣੀ ਹੈ। ਜਮਾਤ ਦੇ ਕਮਰਿਆਂ ਦੀਆਂ ਦੀਵਾਰਾਂ ਉੱਤੇ ਸਜੀ ਇਹ ਸਿੱਖਿਆ ਸਹਾਇਕ ਸਮੱਗਰੀ ਕਮਰੇ ਦੀ ਖੂਬਸੂਰਤੀ ਨੂੰ ਚਾਰ ਚੰਦ ਲਗਾ ਰਹੀ ਹੈ। ਇਕੱਲੀ ਟੀ ਐਲ ਐਮ ਹੀ ਕਿਉਂ, ਵੱਖ-ਵੱਖ ਖੇਡਾਂ ਜਿਵੇਂ ਕਿ ਕੈਰਮ ਬੋਰਡ ਖੇਡਦੇ ਵਿਦਿਆਰਥੀ ਤੁਹਾਨੂੰ ਦਿਖਾਈ ਦੇ ਰਹੇ ਹਨ। ਇੱਥੋਂ ਤੱਕ ਕਿ ਦਿਮਾਗੀ ਖੇਡ ਸ਼ਤਰੰਜ ਵਿੱਚ ਵੀ ਵਿਦਿਆਰਥੀ ਮੁਹਾਰਤ ਰੱਖਦੇ ਹਨ। ਲੁੱਡੋ ਵਰਗੀਆਂ ਖੇਡਾਂ ਨਾਲ ਬੱਚੇ ਇੰਜੋਏ ਕਰਦੇ ਹਨ ਅਤੇ ਵਾਧੂ ਸਮੇਂ ਵਿੱਚ ਰੀਡਿੰਗ ਸੈੱਲ ਦੀਆਂ ਕਿਤਾਬਾਂ ਪੜ੍ਹ ਕੇ ਆਪਣੇ ਗਿਆਨ ਨੂੰ ਹੋਰ ਵਧਾਉਂਦੇ ਹਨ। ਹਰ ਤਰ੍ਹਾਂ ਦੀ ਸੁਵਿਧਾ ਹੈ ਇਸ ਸਕੂਲ ਵਿੱਚ, ਚਾਹੇ ਉਹ ਸੁਵਿਧਾ ਕੰਪਿਊਟਰ ਦੀ ਹੋਵੇ, ਵਾਈਫਾਈ ਦੀ ਹੋਵੇ, ਪ੍ਰਿੰਟਰ ਦੀ ਹੋਵੇ, ਉਹ ਸੁਵਿਧਾ ਇਸ ਸਕੂਲ ਵਿੱਚ ਮੌਜੂਦ ਹੈ। ਪ੍ਰੋਜੈਕਟਰ ਬੋਰਡ ਨਾਲ ਆਧੁਨਿਕ ਤਰੀਕਿਆਂ ਨਾਲ ਇਸ ਸਕੂਲ ਵਿੱਚ ਪੜ੍ਹਾਈ ਕਰਵਾਈ ਜਾਂਦੀ ਹੈ ਅਤੇ ਪ੍ਰੋਜੈਕਟਰ ਬੋਰਡ ਦੀ ਵਰਤੋਂ ਨਾਲ ਸਿੱਖਿਆ ਹੋਰ ਸਵਾਦਲੀ ਹੋ ਜਾਂਦੀ ਹੈ। ਸਕੂਲ ਦੇ ਵਿੱਚ ਹਰਾ ਭਰਿਆ ਵਾਤਾਵਰਨ ਵੀ ਹੈ ਅਤੇ ਬੋਹੜ ਦਾ ਦਰਖਤ, ਜੋ ਵਾਤਾਵਰਨ ਦੀ ਸ਼ਾਨ ਹੈ, ਉਹ ਮੌਜੂਦ ਹੈ। ਕਿਸੇ ਨੇ ਕਿਹਾ ਹੈ, ਇੱਕ ਮਾਂ, ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰੇ ਇੱਕੋ ਜਿਹੇ। ਬੱਚੇ ਕਿਵੇਂ ਬੋਹੜ ਦੀ ਛਾਂ ਥੱਲੇ ਆਨੰਦ ਮਾਣ ਰਹੇ ਹਨ ਅਤੇ ਖੇਡ ਰਹੇ ਹਨ। ਜੇਕਰ ਤੁਸੀਂ ਇਸ ਸਕੂਲ ਦੇ ਬੱਚਿਆਂ ਦੀ ਵਰਦੀ ਦੇਖੋਗੇ, ਬੈਠਣ ਦਾ ਢੰਗ ਦੇਖੋਗੇ, ਪੜ੍ਹਨ ਦਾ ਢੰਗ ਦੇਖੋਗੇ, ਤਾਂ ਤੁਹਾਨੂੰ ਕਿਸੇ ਵੱਡੇ ਪ੍ਰਾਈਵੇਟ ਸਕੂਲ ਦਾ ਭੁਲੇਖਾ ਪਵੇਗਾ। ਬੱਚੇ ਗਤੀਵਿਧੀ ਵੀ ਕਰਦੇ ਹਨ, ਪੜ੍ਹਦੇ ਵੀ ਹਨ ਅਤੇ ਹਰ ਅਸਾਈਨਮੈਂਟ ਨੂੰ ਸ਼ੌਂਕ ਨਾਲ ਨੇਪਰੇ ਚਾੜ੍ਹਦੇ ਹਨ। ਸਕੂਲ ਦੇ ਝੂਲੇ ਬੱਚਿਆਂ ਲਈ ਇੱਕ ਹੋਰ ਆਕਰਸ਼ਣ ਹੈ। ਤੇ ਇੱਕ ਆਕਰਸ਼ਣ ਹੋਰ ਹੈ ਸਕੂਲ ਦੀ ਇਹ ਬਹੁਤ ਹੀ ਆਧੁਨਿਕ ਲਿਸਨਿੰਗ ਲੈਬ।
ਇਸ ਲਿਸਨਿੰਗ ਲੈਬ ਵਿੱਚ ਮੌਜੂਦ ਹਨ ਆਧੁਨਿਕ ਲਿਸਨਿੰਗ ਇੰਸਟਰੂਮੈਂਟਸ, ਜੋ ਭਾਸ਼ਾ ਪ੍ਰਤੀ ਬੱਚੇ ਦਾ ਸਵਾਦ ਵਧਾਉਂਦੇ ਹਨ। ਇਸ ਸਕੂਲ ਦਾ ਦਫ਼ਤਰ ਵੀ ਬਹੁਤ ਸੋਹਣਾ ਹੈ ਤੇ ਦਫ਼ਤਰ ਦਾ ਸੋਹਣਾ ਹੋਣਾ ਹੀ ਚਾਹੀਦਾ ਹੈ। ਇਸ ਦੀ ਇਮਾਰਤ ਦੀ ਚਾਹੇ ਖਿੜਕੀ ਹੋਵੇ, ਚਾਹੇ ਦਰਵਾਜ਼ਾ ਹੋਵੇ ਤੇ ਚਾਹੇ ਕੋਈ ਪਿੱਲਰ ਹੋਵੇ, ਉਹ ਸਾਨੂੰ ਸਿਖਾਉਂਦਾ ਨਜ਼ਰ ਆਵੇਗਾ। ਇਸੇ ਵਿੱਚ ਹੀ ਮੌਜੂਦ ਸਕੂਲ ਦਾ ਮਿਡਲ ਵਿੰਗ ਵੀ ਬਹੁਤ ਹੀ ਖੂਬਸੂਰਤ ਬਣਿਆ ਹੈ ਤੇ ਉਸ ਮਿਡਲ ਵਿੰਗ ਵਿੱਚ ਬਣਿਆ ਇਹ ਗਣਿਤ ਦਾ ਪਾਰਕ ਭਾਵੇਂ ਛੋਟਾ ਹੈ, ਪਰ ਹੈ ਖੂਬਸੂਰਤ। ਸਾਡੇ ਪਿੰਡਾਂ ਨੂੰ ਅਜਿਹੇ ਸਕੂਲਾਂ ਦੀ ਜ਼ਰੂਰਤ ਹੈ ਤਾਂ ਜੋ ਅਸੀਂ ਮਾਣ ਨਾਲ ਕਹਿ ਸਕੀਏ ਕਿ ਸਾਡੇ ਸਕੂਲ ਸਾਡਾ ਮਾਣ।